ਰਿਪਬਲਿਕ ਡੇ ਨੂੰ ਮੁੱਖ ਰੱਖਦੇ ਹੋਏ ਅੱਜ ਦੋਰਾਹਾ ਦੇ ਬੇਅੰਤ ਸਿੰਘ ਚੌਂਕ ਤੋਂ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਐਸਪੀਡੀ ਪਵਨਜੀਤ ਚੌਧਰੀ ਵੱਲੋਂ ਕੀਤੀ ਗਈ, ਜਿਸ ਦੌਰਾਨ ਐਸਐਚਓ ਦੋਰਾਹਾ ਆਕਾਸ਼ਦੱਤ, ਐਸਐਚਓ ਪਾਇਲ ਸੁਖਵਿੰਦਰ ਸਿੰਘ, ਐਸਐਚਓ ਮਲੌਦ ਚਰਨਜੀਤ ਸਿੰਘ ਇਸ ਫਲੈਗ ਮਾਰਚ ਵਿੱਚ ਹਾਜ਼ਰ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਐਸਪੀਡੀ ਪਵਨਜੀਤ ਚੌਧਰੀ ਨੇ ਦੱਸਿਆ ਕਿ ਇਸ ਫਲੈਗ ਮਾਰਚ ਕੱਢਣ ਦਾ ਮੁੱਖ ਮਕਸਦ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦੇਣਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਣ ਤੋਂ ਗੁਰੇਜ਼ ਕਰਨ।
ਰਿਪਬਲਿਕ ਡੇ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਆਈਪੀਐਸ, ਉਹਨਾਂ ਦੀਆਂ ਜੋ ਗਾਈਡਲਾਈਨਸ ਨੇ ਤੇ ਪਲੱਸ ਜੋ ਹੋਰ ਗਾਈਡਲਾਈਨਸ ਨੇ ਇਸ ਪੁਰਬ ਨੂੰ, ਰਿਪਬਲਿਕ ਡੇ ਨੂੰ ਪੀਸਫੁਲੀ ਮਨਾਉਣ ਵਾਸਤੇ, ਉਹਨਾਂ ਦੀ ਪਾਲਣਾ ਦੇ ਤਹਿਤ ਅੱਜ ਅਸੀਂ ਫਲੈਗ ਮਾਰਚ ਕਰਨ ਜਾ ਰਹੇ ਆ ਇਹ ਦੋਰਾਹਾ, ਪਾਇਲ ਐਂਡ ਮਲੌਦ ਦੇ ਏਰੀਏ ਦੇ ਵਿੱਚ। ਫਲੈਗ ਮਾਰਚ ਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਇੰਜ ਪਤਾ ਲੱਗ ਜਾਏ ਕਿ ਪੁਲਿਸ ਆਪਣੀ ਦੇ ਵਿੱਚ ਕਾਮਯਾਬ ਹੋ ਜਾਣ ਤੇ ਪਲੱਸ ਆਪਣਾ ਜੋ ਇਹ ਰਿਪਬਲਿਕ ਡੇ ਹੈ, ਇਹਨੂੰ ਧੂਮ-ਧਾਮ ਨਾਲ ਮਨਾਇਆ ਜਾ ਸਕੇ ਤੇ ਪਲੱਸ ਪੀਸਫੁਲੀ ਇਹ ਓਵਰ ਕੀਤਾ ਜਾ ਸਕੇ ਇਹ ਰਿਪਬਲਿਕ ਡੇ। ਇਹ ਉਹਦਾ ਹੀ ਹਿੱਸਾ ਹੈਗਾ ਜਿਹਦੇ ਤਹਿਤ ਇਹ ਫਲੈਗ ਮਾਰਚ ਜੋ ਅਸੀਂ ਕਰਨ ਜਾ ਰਹੇ ਹਾਂ ਇਹ ਤੇ ਇਸ ਲੜੀ ਦੇ ਵਿੱਚ ਇਲਾਵਾ ਕੋਈ ਸਾਡੇ ਹੋਰ ਜੋ ਸਾਨੂੰ ਗਾਈਡਲਾਈਨਸ ਐਸਐਸਪੀ ਸਾਹਿਬ ਵੱਲੋਂ ਹੈ, ਉਹਦੇ ਤਹਿਤ ਅਸੀਂ ਕੁਝ ਆਪਣੀਆਂ ਜਿਹੜੇ ਹਾਈਡ ਆਊਟਸ ਨੇ ਜਾਂ ਜਿਹੜੇ ਕੋਈ ਮਾੜੇ ਬੰਦੇ ਨੇ, ਜਿਹੜੀ ਕੋਈ ਇਸ ਤਰ੍ਹਾਂ ਦੀ ਸ਼ਰਾਰਤ ਕਰ ਸਕਦੇ ਆ, ਸਾਡੇ ਭਾਰਤ ਦੀ ਇਸ ਅਹ, ਜੋ ਇੱਕ ਏਕਤਾ ਨੂੰ ਤੋੜਨ ਦੇ ਵਾਸਤੇ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਾਮਯਾਬ ਹੋ ਜਾਣ, ਉਹਦੇ ਵਿੱਚ ਵੀ ਸਾਡੀਆਂ ਜਿਹੜੀਆਂ ਵੱਖ-ਵੱਖ ਰੇਡ ਪਾਰਟੀਆਂ ਤੇ ਪੁਲਿਸ ਅੱਡ ਅੱਡ ਡਿਫਰੈਂਟ ਡਾਇਰੈਕਸ਼ਨ ਦੇ ਵਿੱਚ ਕੰਮ ਕਰ ਰਹੀ ਹੈ। ਤੇ ਅੱਜ ਜੋ ਇਸ ਵੇਲੇ ਅਸੀਂ ਸਟਾਰਟ ਕਰ ਰਹੇ ਹਾਂ, ਉਹ ਫਲੈਗ ਮਾਰਚ ਹਿੱਸਾ ਹੈ ਇਸੀ ਚੀਜ਼ ਦਾ ਕਿ ਇੱਕ ਪਬਲਿਕ ਦੇ ਵਿੱਚ ਕੌਨਫੀਡੈਂਸ ਕ੍ਰੀਏਟ ਹੋਵੇ ਤੇ ਜਿਹੜੇ ਮਾੜੇ ਬੰਦੇ ਆ, ਉਹ ਸੁਚੇਤ ਹੋ ਜਾਣ।
ਐਸਪੀ ਸਾਹਿਬ, ਗੱਲ ਕਰਦੇ ਹਾਂ, ਖੰਨੇ ਤੋਂ ਬੜੀਆਂ ਮੰਦਭਾਗੀਆਂ ਘਟਨਾਵਾਂ ਚਾਈਨਾ ਡੋਰ ਦੀਆਂ ਸਾਹਮਣੇ ਆ ਰਹੀਆਂ ਨੇ। ਕੀ ਪੁਲਿਸ ਪ੍ਰਸ਼ਾਸਨ 'ਚ ਕੋਈ ਕਮੀ ਰਹਿ ਗਈ ਜਾਂ ਕੋਈ ਹੋਰ ਕਾਰਨ ਨੇ?
ਦੇਖੋ, ਇਸ ਤਰ੍ਹਾਂ ਹੈ ਜੀ, ਪੁਲਿਸ ਆਪਣੇ ਮੁਖਬਰਾਂ ਦੇ ਰਾਹੀਂ, ਸੋਰਸ ਦੇ ਰਾਹੀਂ ਜੋ ਕੁਝ ਵੀ ਹੈ, ਇਹ ਜਿਹੜੇ ਲੋਕ ਇਲੀਗਲ ਚਾਈਨਾ ਡੋਰ ਵੇਚਦੇ ਨੇ, ਉਹਨਾਂ ਦੀ ਰਿਕਵਰੀ ਵੀ ਕਰ ਰਹੀ ਹੈ ਆਪਣੇ ਸੋਰਸ ਰਾਹੀਂ ਪਤਾ ਕਰਕੇ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ, ਤਾਂ ਕਿ ਕੋਈ ਵੀ ਇਹ ਸੇਲ ਨਾ ਕਰ ਸਕਣ। ਲੇਕਿਨ ਫਿਰ ਵੀ ਜਿਹੜੇ ਮਾੜੇ ਬੰਦੇ ਆ, ਉਹ ਕਿਸੇ ਨਾ ਤਰੀਕੇ ਨਾਲ ਗਾਹੇ ਬਗਾਹੇ ਲੁਕੋ ਛੁਪੋ ਕੇ ਇਹਦੀ ਵਿਕਰੀ ਕਰਦੇ ਆ, ਲੇਕਿਨ ਉਹਨਾਂ ਤੇ ਸਾਡੀ ਸਖਤ ਨਿਗਰਾਨੀ ਹੈ। ਇਹਦੇ ਤਹਿਤ ਅਸੀਂ ਜਿਹੜੇ ਸਾਡੇ ਸੈਪਰੇਟ ਡਿਫਰੈਂਟ ਥਾਣੇ ਨੇ ਖੰਨਾ ਪੁਲਿਸ ਜ਼ਿਲ੍ਹੇ ਦੇ, ਉਹਦੇ ਵਿੱਚ ਕਾਫੀ ਰਿਕਵਰੀਜ਼ ਵੀ ਕੀਤੀਆਂ ਹੈ। ਲੇਕਿਨ ਇਸੇ ਲਈ ਵਾਰ-ਵਾਰ ਜਿਹੜੀ ਬੇਨਤੀ ਹੈ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਕਿ ਇਹਦੇ ਨਾਲ ਇਨਸਾਨ ਦੇ ਨਾਲ ਨਾਲ ਜੀਵ ਜੰਤੂਆਂ ਦੀ ਵੀ ਜਿਹੜੀ ਜਾਨ ਨੂੰ ਖਤਰਾ ਹੈ। ਕੋਈ ਵੀ ਮੰਦਭਾਗੀ ਘਟਨਾ, ਜੋ ਘਟਨਾ ਹੈਗੀ ਹੈ ਮੰਦਭਾਗੀ, ਐਦਾਂ ਦੀ ਨਾ ਵਾਪਰੇ ਚਾਈਨਾ ਡੋਰ ਨਾਲ। ਇਹਦੇ ਵਿੱਚ ਇੱਕ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਆਪਣੇ ਆਪਦੇ ਬੱਚਿਆਂ ਨੂੰ ਥੋੜਾ ਜਿਹਾ ਇਸ ਚੀਜ਼ ਤੇ ਨਿਗਰਾਨੀ ਰੱਖਣ ਕਿ ਕੋਈ ਇਸ ਤਰ੍ਹਾਂ ਦੀ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਹੇ। ਉਹ ਵੀ ਆਪਣੀ ਇੱਕ ਫਰਜ਼ ਡਿਊਟੀ ਨਿਭਾਉਣ, ਲੇਕਿਨ ਪੁਲਿਸ ਦੀ ਸਖਤੀ ਪੂਰੀ ਹੈ ਔਰ ਪੁਲਿਸ ਆਪਣੇ ਇਹ ਨਹੀਂ ਹੈ ਕਿ ਇਹ ਇਸ ਕੰਮ 'ਚ ਢਿੱਲ ਮੱਠ ਕਰੇਗੀ, ਕਿਉਂਕਿ ਇਹ ਇਨਸਾਨੀਅਤ ਦੇ ਨਾਤੇ ਬੜੀ ਮਾੜੀ ਚੀਜ਼ ਹੈ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਪੁਲਿਸ ਪੂਰੀ ਤਨਦੇਹੀ ਨਾਲ ਨਿਭਾ ਰਹੀ ਹੈ ਤਾਂ ਕਿ ਚਾਈਨਾ ਡੋਰ ਕੋਈ ਵੀ ਬੰਦਾ ਵੇਚ ਨਾ ਸਕੇ ਜੀ।